ਦੇਖੋ ਜੀ, ਬੜੀ ਅ, ਅੱਜ ਖੁਸ਼ੀ ਦੀ ਗੱਲ ਹੈ ਵੀ ਬਟਾਲਾ, ਅ, ਮੈਂ ਕਹਿ ਸਕਦਾ ਵੀ ਦਿਨੋਂ ਦਿਨ ਆਪਾਂ ਤਰੱਕੀ ਦੇ ਰਾਹ ਤੇ ਜਾ ਰਹੇ ਹਾਂ, ਕਿਉਂਕਿ ਇਹ ਕਲੱਬ ਵੀ ਜਿਹੜੀ ਸਾਡੀ ਹੈ ਕਾਫੀ ਪੁਰਾਣੀ ਬਣੀ ਹੋਈ ਆ ਔਰ ਅਸੀਂ ਇਸ ਕਲੱਬ ਨੂੰ ਇੱਕ ਫੈਮਿਲੀ ਕਲੱਬ ਜਿਹੜੀ ਆ ਉਹ ਅ, ਲੈ ਕੇ ਜਾਵਾਂਗੇ, ਬਣਾਉਣ ਦੀ ਕੋਸ਼ਿਸ਼ ਕਰਾਂਗੇ ਔਰ ਉਸ ਤੋਂ ਬਾਅਦ ਇਹਦੇ ਅ, ਰੂਪ ਰੇਖਾ ਜਿਹੜੀ ਆ, ਜਿਹੜੀ ਪੁਰਾਣੇ ਕਲਚਰ ਦੀ ਹੈਗੀ ਆ, ਉਹਨੂੰ ਵੀ ਆਪਾਂ ਚੇਂਜ ਕਰਕੇ ਥੋੜਾ ਇਹਦੇ 'ਚ ਵਿਸਤਾਰ ਕਰਕੇ ਵਧੀਆ ਢੰਗ ਨਾਲ ਵੀ ਜਿਹੜਾ ਵੀ ਇੱਥੇ ਕੋਈ ਆਵੇ, ਆ ਕੇ ਤੇ ਉਹ ਫ- ਫਕਰ ਮਹਿਸੂਸ ਕਰੇ। ਠੀਕ।
ਸਭ ਤੋਂ ਪਹਿਲਾਂ ਤਾਂ ਇਨਫਰਾਸਟ੍ਰਕਚਰ ਠੀਕ ਹੋਣ ਵਾਲਾ ਇੱਥੋਂ ਦਾ ਤੇ ਡਿਸਪਲਿਨ ਦੀ ਥੋੜੀ ਜਿਹੀ ਕਮੀ ਹੈ। ਅਸੀਂ ਚਾਹੁੰਦੇ ਹਾਂ ਕਿ ਮੈਂਬਰਸ ਜਿਹੜੇ ਬ- ਹੈ ਨੇ, ਉਹ ਆਉਣ ਲੱਗੇ ਇੱਥੇ ਮਾਣ ਮਹਿਸੂਸ ਕਰਨ। ਕਲੱਬ ਦੀ ਜੋ ਇੱਥੇ ਅ, ਦੇਖ ਰੇਖ ਹੈ ਸਾਰੀ ਵਧੀਆ ਤਰੀਕੇ ਨਾਲ ਹੋਏਗੀ। ਪਹਿਲਾਂ ਪਾਰਕਿੰਗ ਹੈ, ਸਾਡੇ ਰੂਮਸ ਨੇ, ਥੋੜੇ ਇਹਨੂੰ ਸਾਰਾ ਸਿਸਟਮ ਨੂੰ ਠੀਕ ਕਰਾਂਗੇ। ਕੁਝ ਕਿਚਨ 'ਚ ਕੁਝ ਕਮੀਆਂ ਨੇ, ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਅੱਛਾ ਖਾਣਾ ਅ, ਮਿਲੇ ਤੇ ਬਾਕੀ ਸਾਰੇ ਰਲ ਮਿਲ ਕੇ ਸਾਰੇ ਮੈਂਬਰਸ ਦੇ ਸਹਿਯੋਗ ਦੇ ਨਾਲ ਹੀ ਕਰਾਂਗੇ ਜੀ।
ਬਟਾਲਾ ਸ਼ਹਿਰ ਦੇ ਵਿੱਚ ਨਵੀਂ ਬਟਾਲਾ ਕਲੱਬ ਦੀ ਮੈਨੇਜਮੈਂਟ ਚੁਣੀ ਗਈ ਆ ਔਰ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੈਨੇਜਮੈਂਟ ਨੂੰ ਚੁਣਿਆ ਗਿਆ। ਐਮਐਲਏ ਸਾਹਿਬ, ਅੱਜ ਨਵੀਂ ਮੈਨੇਜਮੈਂਟ ਚੁਣੀ ਗਈ, ਕੀ ਉਮੀਦ, ਕੀ ਆਸ ਲੈ ਕੇ?
ਅ, ਦੇਖੋ ਜੀ, ਬੜੀ ਅ, ਅੱਜ ਖੁਸ਼ੀ ਦੀ ਗੱਲ ਹੈ ਵੀ ਬਟਾਲਾ, ਅ, ਮੈਂ ਕਹਿ ਸਕਦਾ ਵੀ ਦਿਨੋਂ ਦਿਨ ਆਪਾਂ ਤਰੱਕੀ ਦੇ ਰਾਹ ਤੇ ਜਾ ਰਹੇ ਹਾਂ, ਕਿਉਂਕਿ ਇਹ ਕਲੱਬ ਵੀ ਜਿਹੜੀ ਸਾਡੀ ਹੈ ਕਾਫੀ ਪੁਰਾਣੀ ਬਣੀ ਹੋਈ ਆ ਔਰ ਅਸੀਂ ਇਸ ਕਲੱਬ ਨੂੰ ਇੱਕ ਫੈਮਿਲੀ ਕਲੱਬ ਜਿਹੜੀ ਆ ਉਹ ਅ, ਲੈ ਕੇ ਜਾਵਾਂਗੇ, ਬਣਾਉਣ ਦੀ ਕੋਸ਼ਿਸ਼ ਕਰਾਂਗੇ ਔਰ ਉਸ ਤੋਂ ਬਾਅਦ ਇਹਦੇ ਅ, ਰੂਪ ਰੇਖਾ ਜਿਹੜੀ ਆ, ਜਿਹੜੀ ਪੁਰਾਣੇ ਕਲਚਰ ਦੀ ਹੈਗੀ ਆ, ਉਹਨੂੰ ਵੀ ਆਪਾਂ ਚੇਂਜ ਕਰਕੇ ਥੋੜਾ ਇਹਦੇ 'ਚ ਵਿਸਤਾਰ ਕਰਕੇ ਵਧੀਆ ਢੰਗ ਨਾਲ ਵੀ ਜਿਹੜਾ ਵੀ ਇੱਥੇ ਕੋਈ ਆਵੇ, ਆ ਕੇ ਤੇ ਉਹ ਫ- ਫਕਰ ਮਹਿਸੂਸ ਕਰੇ। ਠੀਕ ਹੈ।
ਇਸ ਤੋਂ ਇਲਾਵਾ ਜੇ ਦੇਖਿਆ ਜਾਵੇ ਤੇ ਇੱਕੋ ਇੱਕ ਕਲੱਬ ਆ ਬਟਾਲੇ ਦੀ ਜਿਹਨੂੰ ਕਿ ਬਟਾਲਾ ਕਲੱਬ ਕਿਹਾ ਜਾਂਦਾ। ਕੀ ਕੀ ਕਮੀਆਂ ਤੁਹਾਨੂੰ ਨਜ਼ਰ ਆਈਆਂ ਜਿਹਦਾ ਤੁਸੀਂ ਦੁਬਾਰਾ ਇੱਕ ਵਾਰੀ ਵਿਸਤਾਰ ਕਰਨਾ ਚਾਹੋਗੇ ਔਰ ਜਦੋਂ ਕੋਈ ਬਾਹਰੋਂ ਆਵੇ ਜਾਂ ਬਟਾਲੇ ਦੇ ਲੋਕ ਬਾਹਰ ਜਾਣ ਤੇ ਇਹ ਗੱਲ ਕਹਿਣਗੇ ਅਸੀਂ ਬਟਾਲਾ ਕਲੱਬ ਚੋਂ ਆਏ?
ਅ, ਦੇਖੋ, ਮੈਂ ਤੁਹਾਨੂੰ ਆਪਣੀ ਗੱਲ ਕਰਨੀ ਚਾਹੁੰਦਾ। ਅਸੀਂ ਜੇ ਅ, ਪਟਿਆਲੇ ਜਾਂਦੇ ਹਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਇੱਥੇ ਪਟਿਆਲਾ ਕਲੱਬ ਕਿਹੜਾ ਵੀ ਉੱਥੇ ਜਾ ਕੇ ਬੈਠੀਏ, ਕਿਉਂਕਿ ਉੱਥੋਂ ਦੇ ਕਲਚਰ ਦੀਆਂ ਕੁਝ ਨਾ ਕੁਝ ਯਾਦਾਂ ਹੁੰਦੀਆਂ ਨੇ ਨਾਲ। ਮੈਂ ਦੋ ਮਿੰਟ ਅ, ਦੋ ਮਿੰਟ, ਦੋ ਮਿੰਟ। ਉਹ ਕਲਚਰ ਦੀਆਂ ਨਾ ਕੁਝ ਯਾਦਾਂ ਹੁੰਦੀਆਂ। ਇਤਨਾ ਹੀ ਆਪਾਂ ਚਾਹੁੰਦੇ ਆ ਵੀ ਜਿਸ ਤਰ੍ਹਾਂ ਹੁਣ ਅ, ਮੋਹਾਲੀ ਕਲੱਬ ਜਾਂਦੇ ਆ, ਉੱਥੋਂ ਦਾ ਵੱਖਰਾ ਟੇਸਟ ਆ, ਅੰਮ੍ਰਿਤਸਰ ਕਲੱਬ ਜਾਂਦੇ ਆ, ਉੱਥੋਂ ਦਾ ਵੱਖਰਾ ਟੇਸਟ ਆ। ਅਸੀਂ ਵੀ ਇਹੋ ਚਾਹੁੰਦੇ ਆ ਵੀ ਜਿਹੜਾ ਇਹ ਬਟਾਲਾ ਕਲੱਬ ਆ, ਬਾਹਰ ਦੇ ਲੋਕ ਵੀ ਜਦੋਂ ਆਉਣ ਆ ਕੇ, ਕਿਉਂਕਿ ਸਾਨੂੰ ਇੱਕ ਥੋੜਾ ਹੁੰਦਾ ਵੀ ਕਲੱਬ 'ਚ ਬਈਏ, ਉੱਥੋਂ ਦੇ ਨਾਲੇ ਪਤਾ ਲੱਗਦਾ ਵੀ ਕੀ ਮਾਹੌਲ ਹੈ, ਕੀ ਚਾਲ ਹੈ। ਉਹਦੇ ਵਿੱਚ ਆਪਾਂ ਅ, ਜਿਸ ਤਰ੍ਹਾਂ ਬਟਾਲੇ ਕਲੱਬ ਦੇ ਜਿਹੜੀਆਂ ਯਾਦਾਂ ਨੇ, ਬਟਾਲੇ ਦੀਆਂ ਜਿਹੜੀਆਂ ਹਿਸਟੋਰੀਆਂ ਨੇ, ਅ, ਆਪਣੀਆਂ ਜਿਹੜੀਆਂ ਇਤਿਹਾਸਕ, ਉਹ ਵੀ ਉਹਨਾਂ ਦੀਆਂ ਅ, ਦਿੱਖਾਂ ਜਿਹੜੀਆਂ ਨੇ, ਭਾਵੇਂ ਤਸਵੀਰਾਂ ਨੇ, ਉਹਨਾਂ ਨੂੰ ਵੀ ਆਪਾਂ ਇੱਥੇ ਤਰਜੀਹ ਦੇ ਕੇ ਵੀ ਇੱਕ ਅ, ਬਾਹਰ ਦੇ ਲੋਕ ਵੀ ਜਿਹੜੇ ਆਉਣ, ਉਹਨਾਂ ਨੂੰ ਵਧੀਆ ਲੱਗੇ।
ਸਾਡੇ ਨਾਲ ਇੱਥੇ ਨਵ ਨਿਯੁਕਤ ਜਨਰਲ ਸੈਕਟਰੀ ਰਾਜੀਵ ਵਿਗ ਹੁਣੀ ਮੌਜੂਦ ਹੈ। ਵਿਗ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਜੀ।
Thank you ਜੀ।
ਕਿਹੜੀਆਂ ਅਮੈਂਡਮੈਂਟਸ ਨੇ, ਕਿਹੜੇ ਰੂਲ ਐਂਡ ਰੈਗੂਲੇਸ਼ਨਸ ਨੇ ਜਿਨ੍ਹਾਂ ਨੂੰ ਰਜੀਵ ਵਿਗ ਇੱਕ ਮੀਲ ਪੱਥਰ ਸਾਬਤ ਕਰਨਗੇ?
ਸਭ ਤੋਂ ਪਹਿਲਾਂ ਤਾਂ ਇਨਫਰਾਸਟ੍ਰਕਚਰ ਠੀਕ ਹੋਣ ਵਾਲਾ ਇੱਥੋਂ ਦਾ ਤੇ ਡਿਸਪਲਿਨ ਦੀ ਥੋੜ੍ਹੀ ਜਿਹੀ ਕਮੀ ਹੈ। ਅਸੀਂ ਚਾਹੁੰਦੇ ਹਾਂ ਕਿ ਮੈਂਬਰਸ ਜਿਹੜੇ ਬ- ਹੈ ਨੇ, ਉਹ ਆਉਣ ਲੱਗੇ ਇੱਥੇ ਮਾਣ ਮਹਿਸੂਸ ਕਰਨ। ਕਲੱਬ ਦੀ ਜੋ ਇੱਥੇ ਦੇਖ ਰੇਖ ਹੈ ਸਾਡੀ ਵਧੀਆ ਤਰੀਕੇ ਨਾਲ ਹੋਏਗੀ। ਪਹਿਲਾਂ ਪਾਰਕਿੰਗ ਹੈ, ਸਾਡੇ ਰੂਮਸ ਨੇ, ਥੋੜ੍ਹੇ ਇਹਨੂੰ ਸਾਰਾ ਸਿਸਟਮ ਨੂੰ ਠੀਕ ਕਰਾਂਗੇ। ਕੁਝ ਕਿਚਨ 'ਚ ਕੁਝ ਕਮੀਆਂ ਨੇ, ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਅੱਛਾ ਖਾਣਾ ਅ, ਮਿਲੇ ਤੇ ਬਾਕੀ ਸਾਰੇ ਰਲ ਮਿਲ ਕੇ ਸਾਰੇ ਮੈਂਬਰਸ ਦੇ ਸਹਿਯੋਗ ਦੇ ਨਾਲ ਹੀ ਕਰਾਂਗੇ ਜੀ।
ਸਾਡੇ ਇੱਥੇ ਯਸ਼ਪਾਲ ਚੌਹਾਨ ਹੋਰੀ ਮੌਜੂਦ ਆ, ਉਹ ਵੀ ਅੱਜ ਅਹੁਦੇਦਾਰ ਚੁਣੇ ਗਏ ਆ। ਚੌਹਾਨ ਸਾਹਿਬ, ਤੁਸੀਂ ਤੇ ਪੁਰਾਣੇ ਮੈਂਬਰ ਹੋ ਤੇ ਪੁਰਾਣਾ ਸਾਰਾ ਇਨਫਰਾਸਟ੍ਰਕਚਰ ਤੇ ਪੁਰਾਣੇ ਲੋਕਾਂ ਨੂੰ, ਪੁਰਾਣੇ ਇਸ ਦੇ ਸੰਵਿਧਾਨ ਨੂੰ ਜਾਣਦੇ ਹੋ। ਹੁਣ ਕੀ ਆਸ ਲਾਈ ਜਾਵੇ ਇਸ ਨਵੀਂ ਟੀਮ ਤੋਂ ਤੇ ਤੁਹਾਡੇ ਤਜਰਬੇ ਤੋਂ?
ਦੇਖੋ, ਬਦਲਾਵ ਜਿਹੜਾ ਪ੍ਰਕਿਰਤੀ ਦਾ ਨਿਯਮ ਹੈ। ਸੋ ਸਾਡੇ ਐਮਐਲਏ ਸਾਹਿਬ ਦੀ ਬਹੁਤ ਹੀ ਅੱਛੀ ਸੂਝ-ਬੂਝ ਦਾ ਇਹ ਨਤੀਜਾ ਹੈ ਕਿ ਉਹਨਾਂ ਨੇ ਬਦਲਾਵ ਦੇ ਵਿੱਚ ਹਮੇਸ਼ਾ ਵਿਸ਼ਵਾਸ ਕੀਤਾ ਔਰ ਜਿਉਂ ਦੇ ਆਏ ਨੇ ਹਮੇਸ਼ਾ ਬਟਾਲੇ ਦੀਆਂ ਸੜਕਾਂ ਦਾ ਬਦਲਾਵ, ਬਟਾਲੇ ਦੀ ਮੈਨੇਜਮੈਂਟ ਦਾ, ਹਰ ਜ- ਚੰਗੀ ਮੈਨੇਜਮੈਂਟ ਲਿਆਉਣ ਦੇ ਵਿੱਚ ਬਦਲਾਵ ਔਰ ਹਰ ਚੀਜ਼ ਦੇ ਚੌਂਕਾਂ ਨੂੰ ਖੂਬਸੂਰਤੀ ਲਿਆਉਣ ਵਾਸਤੇ ਬਦਲਾਵ ਕੀਤੇ ਜਾ ਰਹੇ ਨੇ। ਔਰ ਉਸੇ ਹੀ ਕੜੀ ਦੇ ਤਹਿਤ ਅੱਜ ਬਟਾਲਾ ਕਲੱਬ ਦਾ ਵੀ ਇਹ ਜਿਹੜਾ ਚੁਣਾਵ ਹੋਇਆ ਹੈ, ਸਰਬਸੰਮਤੀ ਦੇ ਨਾਲ ਇਹ ਲੋਕਾਂ ਨੇ, ਸਾਰੇ ਜਿੰਨੇ ਵੀ ਬਟਾਲੇ ਦੇ ਸੂਝਵਾਨ ਜਿਹੜੇ ਇਸ ਬਟਾਲਾ ਕਲੱਬ ਦੇ ਮੈਂਬਰ ਸਨ, ਉਹਨਾਂ ਨੇ ਰਜੀਵ ਗਿ- ਵਿਗ ਜੀ ਦੇ ਉੱਤੇ ਵਿਸ਼ਵਾਸ ਕੀਤਾ ਔਰ ਐਮਐਲਏ ਸਾਹਿਬ ਨੇ ਉਹਨਾਂ ਦੇ ਵਿਸ਼ਵਾਸ ਤੇ ਮੋਹਰ ਲਗਾ ਕੇ ਅੱਜ ਇਹਨਾਂ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਸੋ ਮੈਂ ਸਮਝਦਾ ਰਜੀਵ ਵਿਗ ਜੀ ਬਹੁਤ ਹੀ ਸੋਸ਼ਲ ਆਰਗੇਨਾਈਜੇਸ਼ਨ ਬਟਾਲੇ ਦੀਆਂ ਜਿਹੜੇ ਚੱਲ ਰਹੀਆਂ, ਉਹਨਾਂ ਦੇ ਨਾਲ ਕੰਮ ਕਰ ਰਹੇ ਨੇ ਔਰ ਇਹਨਾਂ ਨੂੰ ਕੰਮ ਕਰਨ ਦਾ ਇੱਕ ਤਰੀਕਾ ਵਾ ਇਹਨਾਂ ਦਾ ਔਰ ਇਹਨਾਂ ਨੂੰ ਕੰਮ ਕਰਨ ਦਾ ਪਤਾ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਬਟਾਲਾ ਕਲੱਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਨੁਹਾਰ ਬਦਲਣਗੇ। ਔਰ ਬਹੁਤ ਹੀ ਡਿਸਿਪਲਨਡ ਇਨਸਾਨ ਨੇ ਔਰ ਡਿਸਿਪਲਨ 'ਚ ਰਹਿਣਾ ਪਸੰਦ ਕਰਦੇ ਨੇ, ਟਾਈਮ ਪਸੰਦ ਨੇ ਔਰ ਕਲੱਬ ਵਿੱਚ ਹੀ ਇਹ ਜਿਹੜੇ ਆਪਣੇ ਉਹਨਾਂ ਦੇ ਦਿਨਚਰਿਆ 'ਚ ਜਿਹੜੇ ਕਾਨੂੰਨ ਨੇ, ਉਹ ਕਲੱਬ 'ਚ ਵੀ ਲਾਗੂ ਕਰਕੇ ਇਹਦੀ ਦਸ਼ਾ ਬਦਲਣ ਦੀ ਕੋਸ਼ਿਸ਼ ਕਰਨ। Thank.
Batala club ਦੀ ਨਵੀਂ ਮੈਨੇਜਮੈਂਟ ਜਿਹੜੀ ਹੈ ਉਹ ਬਣ ਗਈ ਹੈ ਔਰ ਇਸ ਦੀ ਜਿਹੜੀ ਪ੍ਰਧਾਨਗੀ ਹੈ ਉਹ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਉਹਨਾਂ ਨੇ ਕੀਤੀ। ਇਸ ਦੀ ਮੈਨੇਜਮੈਂਟ ਦੇ ਜਿਹੜੇ ਡਾਕੂਮੈਂਟ ਸੀ, ਉਹਨਾਂ ਤੇ ਪੂਰਨ ਰੂਪ ਚ ਮੋਹਰ ਲਗਾਈ ਬਟਾਲਾ ਦੇ ਤਹਿਸੀਲਦਾਰ ਨੇ। ਰਜੀਵ ਵਿਗ ਯਾਨੀ ਕਿ ਬੱਬੂ ਵਿਗ ਉਹਨਾਂ ਨੂੰ ਜਨਰਲ ਸੈਕਟਰੀ ਤੇ ਹੋਰ ਟੀਮ ਜਿਹੜੀ ਆ ਉਹ ਚੁਣੀ ਗਈ ਹੈ। ਕਹਿੰਦੇ ਵੱਡੇ ਬਦਲਾਵ ਹੋਣਗੇ, ਜਿਹੜਾ ਬਟਾਲਾ ਕਲੱਬ ਜਾਏਗਾ ਉਸ ਨੂੰ ਮਾਣ ਮਹਿਸੂਸ ਹੋਏਗਾ ਔਰ ਬਟਾਲਾ ਕਲੱਬ ਦੇ ਲੋਕ ਵੀ ਹੁਣ ਬਾਹਰਲੇ ਕਲੱਬਾਂ 'ਚ ਜਾਣਗੇ, ਐਸਾ ਵੀ ਉਪਰਾਲਾ ਕਰਾਂਗੇ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Punjab ਅਠਾਰਾਂ, ਬਟਾਲਾ।